ਉਹ ਸੱਥਾਂ 'ਚ ਤੁਸੀਂ ਜਦੋਂ ਬਹਿੰਦੇ ਹੁੰਦੇ ਹੋ, ਉਹ ਸੀਪ ਖੇਡਦੇ ਹੋਣੇ ਹੈਂ? ਸੀਪ ਖੇਡਦੇ ਹੁੰਦੇ ਨਾ? ਮੈਂ ਸੋਚਿਆ ਆਪਾਂ ਸੀਪ ਦੀ ਵੀ ਚੈਂਪੀਅਨਸ਼ਿਪ ਕਰਾਵਾਂਗੇ। ਤੁਸੀਂ ਜਿੰਨੇ, ਅੱਛਾ, ਹਰ ਪਿੰਡ ਆਪਣੀ ਟੀਮ ਬਣਾਊਗਾ। ਜਿਹੜੇ ਬਜ਼ੁਰਗ ਸੱਥ 'ਚ ਬਹਿ ਕੇ ਸੀਪ ਖੇਡਦੇ ਆ, ਪਹਿਲੇ ਜ਼ਿਲ੍ਹਾ ਚੈਂਪੀਅਨਸ਼ਿਪ ਹੋਊਗੀ, ਜਿਹੜਾ ਪਿੰਡ ਦਾ ਜਿੱਤੂਗਾ ਉਸ ਪਿੰਡ ਨੂੰ 10 ਲੱਖ ਰੁਪਏ ਗ੍ਰਾਂਟ ਆਇਆ ਕਰੂਗੀ। ਦੂਜੀ ਗੱਲ, ਜਿੰਨੇ ਆ ਦਰਿਆ ਹੈ, ਹਰ ਸਾਲ ਦੂਜੇ ਸਾਲ ਹੜ੍ਹ ਆ ਕੇ ਤਬਾਹੀ ਮਚਾ ਦਿੰਦੇ ਆ, ਇਹਨਾਂ ਦਾ ਡੈਮੀਕਰਨ ਕੀਤਾ ਜਾਊਗਾ। ਜਿਵੇਂ ਵੱਡੇ ਪੱਕੀਆਂ ਕੱਚੀਆਂ ਨਹਿਰਾਂ ਬਣਾਈ ਜਾਂਦੀਆਂ, ਉਵੇਂ ਸਾਰੇ ਦਰਿਆ ਪੱਕੇ ਸਾਈਡ ਤੋਂ ਕੀਤੇ ਜਾਣਗੇ, ਜਿਹਦੇ ਨਾਲ ਕੋਈ ਕਿਤੇ ਨੁਕਸਾਨ ਨਾ ਹੋਏ। ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਸਾਰਾ ਹੀ ਬਿਮਾਰੀ ਅਸੀਂ ਕੱਢ ਦੇਵਾਂਗੇ। ਤੀਜੀ ਗੱਲ ਜਿਹੜਾ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਤੁਹਾਡੀਆਂ ਕਈ ਬਾਰਡਰ ਦੇ ਇਲਾਕਿਆਂ ਵਿੱਚ ਜ਼ਮੀਨਾਂ ਕੱਚੀਆਂ ਹੈ, ਕਈ ਲੋਕ 40-40 ਸਾਲ ਦੇ ਸਰਕਾਰੀ ਜ਼ਮੀਨ ਵਾਹ ਰਹੇ ਹੈ, ਕੋਈ 20 ਸਾਲ ਦਾ ਵਾਹ ਰਿਹਾ ਹੈ। ਜਿਸ ਦਿਨ ਸਰਕਾਰ ਆ ਗਈ, ਉਹ ਸਾਰੀ ਜ਼ਮੀਨ ਦੀ ਮਾਲਕੀਅਤ ਉਸ ਬੰਦੇ ਕੋਲ ਚਲੇ ਜਾਊਗੀ ਜਿਹੜਾ ਵਾਹ ਰਿਹਾ ਜ਼ਮੀਨ, ਉਹ ਜ਼ਮੀਨ ਉਹਦੇ ਨਾਂ ਤੇ ਕੀਤੀ ਜਾਊਗੀ। ਜਿਹੜਾ ਤੁਹਾਡਾ ਬਾਰਡਰ ਦੇ ਪਰਲੇ ਪਾਸੇ ਤਾਰਾਂ ਲੱਗੀ ਤੇ ਵੱਲ ਵੱਡੇ ਬਾਦਲ ਸਾਹਿਬ ਪੈਸਾ ਦਿੰਦੇ ਹੁੰਦੇ ਸੀ, ਮਤਲਬ ਤਕਰੀਬਨ 5-6 ਹਜ਼ਾਰ ਤੇ ਚਲੇ ਗਿਆ ਸੀ। ਹਾਂ, ਬਾਦਲ ਸਾਹਿਬ ਨੇ ਸ਼ੁਰੂ ਕੀਤਾ, ਹਲੇ ਵੀ ਆਉਂਦਾ, ਹੁਣ ਕਿਤੇ ਕਿਤੇ ਹੀ ਆਉਂਦਾ। ਅਸੀਂ ਇੰਸ਼ੋਰ ਕਰਾਂਗੇ। ਤੇ ਜਿਹੜਾ ਸਭ ਤੋਂ ਵੱਡਾ ਕੰਮ ਹੈ, ਵਾਹਗਾ ਬਾਰਡਰ ਖੁਲਾਵਾਂਗੇ ਆਪਣੇ ਟ੍ਰੇਡ ਵਾਸਤੇ। ਜਿਸ ਦਿਨ ਵਾਹਗਾ ਬਾਰਡਰ ਖੁੱਲ ਗਿਆ, ਜਿਸ ਦਿਨ ਵਾਹਗਾ ਬਾਰਡਰ ਖੁੱਲ ਗਿਆ, ਫਿਰੋਜ਼ਪੁਰ ਵਾਲਾ ਬਾਰਡਰ ਖੁੱਲ ਗਿਆ, ਫਾਜ਼ਿਲਕਾ ਵਾਲਾ ਬਾਰਡਰ ਖੁੱਲ ਗਿਆ, ਮੈਂ ਤੁਹਾਨੂੰ ਦੱਸਾਂ ਪੰਜਾਬ ਕਿਤੇ ਨਾ ਕਿਤੇ ਜਾਊਗਾ ਤਰੱਕੀ 'ਚ। ਸਾਰਾ ਕੁਝ ਇੱਥੋਂ ਸਮਾਨ ਅਫਗਾਨਿਸਤਾਨ, ਪਾਕਿਸਤਾਨ, ਈਰਾਨ, ਇਰਾਕ, ਮਿੰਟਾਂ 'ਚ ਆਪਣਾ ਵਪਾਰ ਇੱਥੋਂ ਤੱਕ ਸਮਾਨ ਜਿਹੜੇ ਚਲੇ ਜਾਊਗਾ। ਜਿਵੇਂ ਅੱਜ ਆਲੂ ਰੁਲੀ ਜਾਂਦੇ ਆ, ਅੱਜ 100 ਰੁਪਏ ਬੋਰੀ ਆਲੂ ਦਾ ਭਾਅ ਹੋ ਗਿਆ। ਜੇ ਵਾਹਗਾ ਬਾਰਡਰ ਖੁੱਲਾ ਹੋਏ ਤੇ ਆਪਾਂ ਅਫਗਾਨਿਸਤਾਨ ਭੇਜ ਸਕਦੇ ਆ, ਦੂਜੇ ਆਹੀ ਮਤਲਬ ਦਾ 1000 ਰੁਪਏ ਰੇਟ ਹੋ ਜਾਊਗਾ। ਆਪਣੇ ਵਾਸਤੇ ਸਰਕਾਰ ਚਾਹੀਦੀ ਹੈ ਜਿਹੜੀ ਆਪਣੀ ਲੜਾਈ ਲੜੇ। ਬਾਰਡਰ ਏਰੀਏ ਨੂੰ ਬੜੀ ਇੰਡਸਟਰੀ ਦੀ ਲੋੜ ਹੈ। ਜਦੋਂ ਸਾਡੀ ਸਰਕਾਰ ਆਈ, ਇੱਕ ਸਪੈਸ਼ਲ ਜ਼ੋਨ ਬਣਾਇਆ ਜਾਊਗਾ ਸਾਰਾ ਬਾਰਡਰ, ਕਿ ਜਿਹੜਾ ਇੰਡਸਟਰੀ ਬਾਰਡਰ ਤੇ ਲਾਊਗਾ ਉਹਨੂੰ ਸਪੈਸ਼ਲ ਪੈਕੇਜ ਦਿੱਤਾ ਜਾਊਗਾ। ਤੇ ਵੱਡੀ ਗੱਲ ਹੈ, ਜਿੰਨੀ ਪੰਜਾਬ 'ਚ ਇੰਡਸਟਰੀ ਲੱਗੂਗੀ, ਕਾਨੂੰਨ ਬਣਾਇਆ ਜਾਊਗਾ ਕਿ 75% ਮੁਲਾਜ਼ਮ ਪੰਜਾਬ ਦੇ ਹੋਣੇ ਚਾਹੀਦੇ ਆ, ਪੰਜਾਬ ਦੇ ਹੋਣੇ ਚਾਹੀਦੇ ਆ।
ਜਿਹੜੀਆਂ ਸਰਕਾਰੀ ਨੌਕਰੀਆਂ, ਤੁਸੀਂ ਹੈਰਾਨ ਹੋ ਜਾਓਗੇ, ਇੰਨੇ ਬਦਮਾਸ਼ ਹੈ, ਇੰਨੇ ਗੰਦੇ ਆ ਝਾੜੂ ਵਾਲੇ, ਕਿਉਂਕਿ ਇਹਨਾਂ ਨੇ ਹਰਿਆਣੇ 'ਚ ਇਲੈਕਸ਼ਨ ਲੜਦੇ ਆ, ਰਾਜਸਥਾਨ 'ਚ ਲੜਦੇ ਆ, ਦਿੱਲੀ ਲੜਦੇ ਆ, ਯੂਪੀ ਲੜਦੇ ਆ। ਅਸੀਂ ਕਾਨੂੰਨ ਬਣਾਇਆ ਸੀ ਬਾਦਲ ਸਾਹਿਬ ਨੇ ਕਿ ਸਰਕਾਰੀ ਨੌਕਰੀਆਂ ਕੱਲੇ ਪੰਜਾਬ ਦੇ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ, ਤੇ ਸਾਡੇ ਸਮੇਂ ਅਸੀਂ 2.5-3 ਲੱਖ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਸਾਰੇ ਪੰਜਾਬੀ ਸੀ। ਇਹਨਾਂ ਨੇ ਆਉਣ ਸਾਰ ਕਾਨੂੰਨ ਬਦਲ ਦਿੱਤਾ ਤੇ ਕਰ ਦਿੱਤਾ ਕਿ ਕਿਸੇ ਮਰਜ਼ੀ ਨੂੰ ਦੇ ਸਕਦੇ ਹਿੰਦੁਸਤਾਨ ਦੇ ਲੋਕ। ਤੇ ਹੁਣ ਕੀ ਹੋਇਆ? ਤਕਰੀਬਨ 30-35 ਹਜ਼ਾਰ ਜਿਹੜੀਆਂ ਨੌਕਰੀਆਂ ਮਿਲੀਆਂ, ਅੱਧੇ ਤੋਂ ਜ਼ਿਆਦਾ ਲੋਕ ਕੋਈ ਯੂਪੀ ਤੋਂ, ਕੋਈ ਹਰਿਆਣੇ ਤੋਂ, ਕੋਈ ਰਾਜਸਥਾਨ ਤੋਂ ਹੈ। ਆਹ ਤਾਂ ਹਾਲਾਤ ਬਣਾਤੀ ਇਹਨਾਂ ਨੇ। ਅੱਜ ਤੱਕ ਕੋਈ ਇੱਥੇ ਆਉਣ ਨੂੰ ਤਿਆਰ ਨਹੀਂ, ਡਰਦਾ ਇੰਨਾ ਹੈ, ਗੈਂਗਸਟਰ ਰਾਜ ਕਰ ਰਹੇ ਹੈ, ਪੁਲਿਸ ਦਾ ਕੋਈ ਗੱਲ ਹੀ ਹੈ ਨਹੀਂ। ਰੋਜ਼ ਇੱਥੇ ਆਹ ਸਰਪੰਚ ਮਾਰਤਾ, ਇੱਥੇ ਆਹ ਮਾਰਤਾ, ਇੱਥੇ ਉਹਨੂੰ ਮਾਰਤਾ, ਇਹਨੂੰ ਮਾਰਤਾ। ਕੋਈ ਵਪਾਰੀ ਘਰੋਂ ਨਹੀਂ ਨਿਕਲਦਾ, ਕੋਈ ਸਰਪੰਚ ਹੈ, ਕੋਈ ਮੌਜੂਦ ਬੰਦਾ ਨਹੀਂ ਰਹਿੰਦਾ। ਆ ਸ਼ੈਲਰ ਵਾਲੇ ਵਪਾਰੀ ਮੈਨੂੰ ਮਿਲੇ, ਕਹਿੰਦੇ ਸਾਰੇ ਅਸੀਂ ਫਰੋਤੀਆਂ ਦੇ ਰਹੇ ਹਾਂ। ਜੋ ਪੁਲਿਸ ਕੋਲੇ ਜਾਂਦੇ ਆ, ਪੁਲਿਸ ਵਾਲੇ ਨੇ ਆਪ ਹੱਥ ਖੜੇ ਕਰਤੇ ਆ। ਪੁਲਿਸ ਵਾਲੇ ਕਹਿੰਦੇ ਤੁਸੀਂ ਆਪ ਹੀ ਫੈਸਲਾ, ਥੋੜੇ ਪੈਸੇ ਦੇ ਕੇ ਸਮਝੌਤਾ ਕਰ ਲਓ, ਨਹੀਂ ਤਾਂ ਕੋਈ ਮਾਰ ਦੂਗਾ ਸਾਡੇ, ਅਸੀਂ ਕੁਝ ਨਹੀਂ ਕਰ ਸਕਦੇ। ਆਹ ਤਾਂ ਹਾਲਾਤ ਹੈ ਜਿੱਥੇ ਪੁਲਿਸ ਹੀ ਹੱਥ ਖੜਾ ਕਰਦੇ, ਫਿਰ ਆ ਸਰਕਾਰ ਹੈ। ਨਸ਼ੇ ਜਿਹੜੇ ਆ ਤੁਹਾਡੇ ਘਰ ਘਰ ਹੋ ਰਹੇ ਆ, ਕਿਉਂ ਹੋ ਰਹੇ ਆ? ਮੈਂ ਅਫਸਰਾਂ ਨੂੰ ਪੁੱਛਿਆ, ਮੇਰੇ ਥੱਲੇ ਉਸ ਕਈ ਅਫਸਰ ਉਦੋਂ ਕੰਮ ਕਰਦੇ ਸੀ, ਮੈਂ ਹੋਮ ਮਿਨਿਸਟਰ ਸੀ। ਮੈਂ ਕਿਹਾ ਇੰਨਾ ਨਸ਼ਾ ਕਿਉਂ? ਕਹਿੰਦੇ ਅਸੀਂ ਕੀ ਕਰੀਏ, ਝਾੜੂ ਵਾਲੇ ਦੇ ਮੰਤਰੀ, ਮੁੱਖ ਮੰਤਰੀ ਕੇਜਰੀਵਾਲ ਨੇ ਕਿਹਾ ਕਿ ਜੋ ਐਮਐਲਏ ਕਹਿੰਦਾ ਕਰੋ, ਤੇ ਐਮਐਲਏ ਨੇ ਆ ਜਿੰਨੇ ਵੇਚਦੇ ਆ ਨਸ਼ਾ ਉਹਨਾਂ ਤੋਂ ਮਹੀਨਾ ਲੈਣ ਲੱਗ ਗਏ। ਕੋਈ 10 ਲੱਖ ਰੁਪਏ ਮਹੀਨਾ ਲਈ ਜਾਂਦਾ, ਕੋਈ 20 ਲੱਖ ਰੁਪਏ ਮਹੀਨਾ ਦਿੰਦਾ, ਉਹਨੂੰ ਹੱਥ ਲਾਉਣ ਨਹੀਂ ਦਿੰਦਾ, ਤਾਂ ਹੀ ਤਾਂ ਖੁੱਲੇ ਚੱਲਦਾ ਕੰਮ। ਆ ਸਾਰਾ ਕੁਝ ਬੰਦ ਹੋਊਗਾ। ਮੈਂ ਗੈਂਗਸਟਰਾਂ ਨੂੰ ਵੀ ਚੇਤਾਵਨੀ ਦੇਣਾ ਚਾਹਣਾ ਹੈ, 8 ਮਹੀਨੇ ਰਹਿ ਗਏ ਆ, ਜਿਸ ਦਿਨ ਸਰਕਾਰ ਆ ਗਈ, ਜੇ ਇੱਕ ਵੀ ਗੈਂਗਸਟਰ ਰਹਿ ਗਿਆ, ਮੇਰਾ ਨਾਮ ਬਦਲ ਦਿਓ, ਮੈਂ ਇੱਕ ਵੀ ਗੈਂਗਸਟਰ ਪੰਜਾਬ 'ਚ ਰਹਿ ਗਿਆ। ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਜਿਹੜੇ ਗੈਂਗਸਟਰ ਹੈ, ਜਿਹੜੇ ਫਰੌਤੀਆਂ ਲੈਂਦੇ ਆ, ਗੁੰਡਾਗਰਦੀ ਕਰਦੇ ਆ, ਜਾਂ ਜਿਹੜੇ ਡਰੱਗ ਵੇਚਦੇ ਆ, ਉਹਨਾਂ ਦੇ ਘਰ ਵੀ ਢਾਏ ਜਾਣਗੇ, ਉਹਨਾਂ ਦੀ ਸਾਰੀ ਪ੍ਰਾਪਰਟੀ ਸਰਕਾਰ ਕਬਜ਼ਾ ਲੈ ਲੂਗੀ ਸਾਰੀ। ਉਹਨਾਂ ਨੂੰ ਅਸੀਂ ਜੀਣ ਨਹੀਂ ਦੇਵਾਂਗੇ ਇੱਥੇ। ਆ ਸੂਬਾ ਪੰਜਾਬ ਦਾ ਹੈ, ਆ ਗੁੰਡਾਗਰਦੀ ਪੰਜਾਬ 'ਚ ਨਹੀਂ ਹੋਣ ਦੇਵਾਂਗੇ, ਕਿਉਂਕਿ ਜੇ ਪੰਜਾਬ 'ਚ ਗੁੰਡਾਗਰਦੀ ਰਹੀ ਤੇ ਪੰਜਾਬ ਖਤਮ ਹੋ ਜਾਊਗਾ। ਮੈਂ ਤੁਹਾਨੂੰ ਅੱਜ ਦੱਸਦਾ, ਆ ਰੋਕਣਾ ਹੀ ਪੈਣਾ। ਸਭ ਤੋਂ ਇੱਕ ਨੰਬਰ ਦੀ ਪ੍ਰਾਇੋਰਟੀ ਸਾਡੀ ਹੈ ਗੈਂਗਸਟਰ ਖਤਮ ਕਰਨੇ ਤੇ ਡਰੱਗ ਡੀਲਰ ਜਿਹੜੇ ਵੱਡੇ ਸਾਰੇ ਖਤਮ ਕਰਨੇ।
ਤੇ ਵਚਨਬੱਧ ਹੈ। ਤੇ ਤੁਸੀਂ ਜਾਣਦੇ ਹੋ, ਅੱਜ ਤੱਕ ਜੋ ਜੋ ਮੈਂ ਕਿਹਾ ਪੂਰਾ ਕੀਤਾ। ਮੈਂ ਕਿਤੇ ਤੁਹਾਨੂੰ ਲਾਰਾ ਨਹੀਂ ਲਾਉਂਗਾ, ਕਿਉਂਕਿ ਮੇਰਾ ਨਿਸ਼ਾਨਾ ਹੀ ਹੈ ਕਿ ਆਪਣਾ ਘਰ ਪੰਜਾਬ ਹੈ। ਹੁਣ ਆਪਣੇ ਜਿਹੜੇ ਬੱਚੇ ਆ ਪੰਜਾਬ ਦੇ, ਆਪਾਂ ਆਸਟ੍ਰੇਲੀਆ ਭੇਜੀ ਜਾਂਦੇ ਆ, ਕੈਨੇਡਾ ਭੇਜੀ ਜਾਂਦੇ ਆ। ਕਿਉਂ ਭੇਜੀ ਜਾਂਦੇ ਆ? ਕਿਉਂ ਇੱਥੇ ਸਾਧਨ ਹੈ ਨਹੀਂ ਵਿਚਾਰਿਆਂ ਵਾਸਤੇ, ਕੰਮ ਕਰਨ ਦਾ ਸਾਧਨ ਹੈ ਨਹੀਂ। ਮੈਂ ਬੜਾ ਸੋਚਿਆ ਕਿ ਕਿਵੇਂ ਆਪਣੇ ਬੱਚਿਆਂ ਨੂੰ ਇੱਥੇ ਰੱਖੀਏ। ਇੱਕ ਗੱਲ ਮੇਰੇ ਮਨ ਚ ਆਈ ਕਿ ਉਹਨਾਂ ਨੂੰ ਪੈਸਾ ਦਿੱਤਾ ਜਾਏ ਕੰਮ ਖੋਲਣ ਵਾਸਤੇ। ਸੋ ਅਸੀਂ ਫੈਸਲਾ ਕੀਤਾ ਕਿ ਆਪਣੀ ਸਰਕਾਰ ਆਉਣ ਤੇ ਜਿਹੜਾ ਬੱਚਾ ਬੱਚੀ ਨੇ ਕੋਈ ਆਪਣਾ ਕੰਮ ਸ਼ੁਰੂ ਕਰਨਾ ਹੈ, ਕਿਸ ਨੇ ਕੋਈ ਬੱਕਰੀ ਰੱਖਣੀ ਹੈ, ਕਿਸ ਨੇ ਕੋਈ ਡੇਅਰੀ ਫਾਰਮ ਦਾ ਕੰਮ ਕਰਨਾ ਹੈ, ਜਿਹਨੇ ਕੋਈ ਵਰਕਸ਼ਾਪ ਬਣਾਉਣੀ ਹੈ, ਕੋਈ ਵੀ ਬੀਬੀ ਨੇ ਕੋਈ ਕੱਪੜੇ ਸਿਉਣ ਦਾ ਕੰਮ ਕਰਨਾ ਹੈ, ਪੰਜਾਬ ਸਰਕਾਰ ਤਰਫੋਂ 10 ਲੱਖ ਰੁਪਇਆ ਇੱਕ ਬੱਚਾ ਬੱਚੀ ਨੂੰ ਦਿੱਤਾ ਜਾਊਗਾ, ਜਿਹਦਾ ਕੋਈ ਵਿਆਜ ਨਹੀਂ ਹੋਊਗਾ, ਜਿਹਦਾ ਕੋਈ ਵਿਆਜ ਨਹੀਂ ਹੋਊਗਾ। ਤੁਸੀਂ ਪੈਸਾ ਜਿਹੜਾ ਦਿੱਤਾ ਜਾਊਗਾ ਤੁਹਾਨੂੰ, 3 ਸਾਲ ਤਾਂ ਮੋੜਨਾ ਹੀ ਨਹੀਂ ਤੁਸੀਂ। ਅਗਲੇ 7 ਸਾਲਾਂ 'ਚ ਇਕੱਲਾ ਤੁਸੀਂ ਮੂਲ ਮੋੜਨਾ ਹੈ, ਵਿਆਜ ਸਰਕਾਰ ਭਰੂਗੀ ਉਹਦਾ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਅਸੀਂ ਪੈਰਾਂ ਤੇ ਖੜੇ ਕਰਨੇ ਆ ਬੱਚੇ। ਨਾਲੇ ਦੂਜੀ ਗੱਲ ਮੈਂ ਅਗਲੇ ਨੂੰ ਦਿਖਾਊਂਗਾ। ਹੁਣ ਜੇ ਡਾਕਟਰ ਤੁਸੀਂ ਕਿਤੇ ਨਹੀਂ ਦੇਖਿਆ ਹੋਣਾ, ਡਾਕਟਰ ਗਰੀਬ ਘਰ ਦਾ ਹੋਏ, ਇੰਜੀਨੀਅਰ ਗਰੀਬ ਦਾ, ਆਪਣੇ ਪਿੰਡਾਂ ਦੇ ਬਹੁਤ ਘੱਟ ਦੇਖੇ ਹੈ। 10ਵੀਂ ਦੇ ਬਾਹਰ ਵਿਚਾਰੇ ਪੜ੍ਹ ਹੀ ਨਹੀਂ ਸਕਦੇ, ਕਿਉਂਕਿ ਇਹ ਪੜ੍ਹਾਈ ਸਰਕਾਰੀ ਸਕੂਲਾਂ ਦੀ ਇੰਨੀ ਚੰਗੀ ਨਹੀਂ। ਇਸ ਕਰਕੇ ਵੱਡੇ ਬਾਦਲ ਸਾਹਿਬ ਦੀ ਸੋਚ ਸੀ ਉਦੋਂ ਕਿ ਗਰੀਬਾਂ ਦੇ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਬੱਚਿਆਂ ਨੂੰ ਵੱਧ ਟ੍ਰੇਨਿੰਗ ਦਿੱਤੀ ਜਾਏ। ਉਹਨਾਂ ਨੇ ਮੈਰੀਟੋਰੀਅਸ ਸਕੂਲ ਖੋਲੇ ਹਰ ਜ਼ਿਲ੍ਹੇ 'ਚ, ਪਰ ਇਹਨਾਂ ਨੇ ਸਾਰੇ ਬੰਦ ਕਰ ਦਿੱਤੇ ਕਾਂਗਰਸੀਆਂ ਨੇ ਆ ਕੇ। ਹੁਣ ਮੈਰੀਟੋਰੀਅਸ ਸਕੂਲ ਹਰ ਜ਼ਿਲ੍ਹੇ 'ਚ ਨਹੀਂ, ਇੱਕ ਸਕੂਲ ਇੱਕ ਹਰ ਹਲਕੇ 'ਚ ਖੋਲਿਆ ਜਾਊਗਾ। ਜਿੰਨੇ ਉਸ ਹਲਕੇ ਦੇ ਸਰਕਾਰੀ ਸਕੂਲਾਂ ਦੇ ਬੱਚੇ ਜਿਨ੍ਹਾਂ ਨੂੰ 70% ਤੋਂ ਵੱਧ ਨੰਬਰ ਆਉਂਦੇ ਆ 10ਵੀਂ 'ਚ, ਉਹ ਮੈਰੀਟੋਰੀਅਸ ਸਕੂਲ 'ਚ ਲਿਆਂਦੇ ਜਾਣਗੇ। ਉੱਥੇ ਮੈਡੀਕਲ, ਪ੍ਰੀ ਮੈਡੀਕਲ ਸਾਰੀ ਟ੍ਰੇਨਿੰਗ, ਸਾਰੀ ਪੜ੍ਹਾਈ ਉੱਥੇ, ਕੰਪਿਊਟਰ ਵਗੈਰਾ ਸਾਰਾ ਉੱਥੇ ਸਿਖਾਇਆ ਜਾਊਗਾ। ਉਹਦੇ ਬਾਅਦ ਜਿੰਨੇ ਆਪਣੀਆਂ ਯੂਨੀਵਰਸਿਟੀਆਂ ਪੰਜਾਬ 'ਚ ਹੈ, ਭਾਵੇਂ ਪ੍ਰਾਈਵੇਟ ਹੈ ਭਾਵੇਂ ਸਰਕਾਰੀ ਹੈ, 50% ਸੀਟਾਂ ਉਹਨਾਂ ਨੂੰ ਰਿਜ਼ਰਵ ਕਰਨੀਆਂ ਪੈਣੀਆਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ, ਉੱਥੇ ਜਿਹੜੇ ਮੈਰੀਟੋਰੀਅਸ ਸਕੂਲ ਜਾਣਗੇ ਉਹਨਾਂ ਵਾਸਤੇ। ਮੈਂ ਤੁਹਾਨੂੰ ਅੱਜ ਦੱਸਦਾ, ਅਗਲੇ 5 ਸਾਲਾਂ 'ਚ ਗਰੀਬ ਦੇ ਘਰ ਦਾ ਬੱਚਾ ਡਾਕਟਰ ਬਣਾ ਕੇ ਦਿਖਾਊਂਗਾ, ਜਿਹੜਾ ਅੱਜ ਤੱਕ ਨਹੀਂ ਬਣਾ। ਉਹ ਸਾਰਾ ਖਰਚਾ ਆਪਣੇ ਬਾਕੀ ਦੇਖੋ ਨੌਜਵਾਨਾਂ, ਆਪਣੇ ਟਾਈਮ 'ਚ ਕਿੰਨੇ ਉੱਥੇ ਮੇਲੇ ਲੱਗਦੇ ਸੀ। ਵਰਲਡ ਕੱਪ ਕਬੱਡੀ ਹੁੰਦਾ ਸੀ, ਪੂਰੇ ਇੱਕ ਮਹੀਨੇ ਵਾਸਤੇ ਮੇਲਾ ਲੱਗ ਜਾਂਦਾ ਸੀ। ਕਬੱਡੀ ਤੁਹਾਡੀ ਮਾਂ ਖੇਡ ਕਰੋੜਾਂ ਦੀ ਬਣਾ ਦੀ, ਪਰ ਇਹਨਾਂ ਨੇ ਬੰਦ ਕਰਤੇ। ਵਰਲਡ ਕੱਪ ਕਬੱਡੀ ਪਹਿਲੇ ਸਾਲ ਤੋਂ ਸ਼ੁਰੂ ਕੀਤਾ ਜਾਊਗਾ। ਅੱਗੇ ਤੋਂ ਅਸੀਂ ਵਰਲਡ ਕੱਪ ਕੁਸ਼ਤੀ ਦਾ ਵੀ ਕਰਾਵਾਂਗੇ। ਪੂਰੇ ਦੇਸ਼ ਤੋਂ, ਦੁਨੀਆ ਤੋਂ ਲੈ ਕੇ ਆਉਣਗੇ ਪਹਿਲਵਾਨ। ਆਪਣੇ ਪੰਜਾਬ ਦੇ ਦੇਖੋ ਕਿੱਡੇ ਤਕੜੇ ਪਹਿਲਵਾਨ ਹੈ। ਵਰਲਡ ਕੱਪ ਕੁਸ਼ਤੀ ਦਾ ਵੀ ਹੋਊ, ਉਹਨੂੰ ਵੀ ਕਰੋੜਾਂ ਦਾ ਬਣਾਵਾਂਗੇ। ਘੋੜਿਆਂ ਦੀ ਰੇਸ ਕੋਰਸ ਖੋਲਾਂਗੇ ਇੱਥੇ। ਜਿਹੜੇ ਇੱਥੇ ਆਪਣੇ ਜਾਨਵਰਾਂ ਦੇ ਫਿਰ ਤੋਂ ਮੇਲੇ ਹੋਣਗੇ, ਇੱਕ ਇੱਕ ਇਨਾਮ 50-50 ਲੱਖ, ਕਰੋੜ ਕਰੋੜ ਤੱਕ ਲੈ ਕੇ ਜਾਵਾਂਗੇ। ਕਬੂਤਰਾਂ ਦੀਆਂ ਬਾਜ਼ੀਆਂ ਵੀ ਕਰਾਵਾਂਗੇ, ਉਹਨਾਂ ਨੂੰ ਵੀ ਕਰੋੜਾਂ ਬਣਾਵਾਂਗੇ। ਨਾਲੇ ਮੈਂ ਇੱਕ ਹੋਰ ਗੱਲ ਕੀਤੀ ਸੀ, ਇੱਥੇ ਬਜ਼ੁਰਗ ਬੈਠੇ ਆ, ਉਹ ਸੱਥਾਂ ਤੁਸੀਂ ਜਦੋਂ ਬਹਿੰਦੇ ਹੁੰਦੇ ਹੋ, ਉਹ ਸੀਪ ਖੇਡਦੇ ਹੋਣੇ ਹੈ, ਸੀਪ ਖੇਡਦੇ ਹੁੰਦੇ ਨਾ। ਮੈਂ ਸੋਚਿਆ ਆਪਾਂ ਸੀਪ ਦੀ ਵੀ ਚੈਂਪੀਅਨਸ਼ਿਪ ਕਰਾਵਾਂਗੇ। ਤੁਸੀਂ ਜਿੰਨੇ, ਅੱਛਾ, ਹਰ ਪਿੰਡ ਆਪਣੀ ਟੀਮ ਬਣਾਊਗਾ। ਜਿਹੜੇ ਬਜ਼ੁਰਗ ਸੱਥ 'ਚ ਬਹਿ ਕੇ ਸੀਪ ਖੇਡਦੇ ਆ, ਪਹਿਲੇ ਜ਼ਿਲ੍ਹਾ ਚੈਂਪੀਅਨਸ਼ਿਪ ਹੋਊਗੀ, ਜਿਹੜਾ ਪਿੰਡ ਦਾ ਜਿੱਤੂਗਾ ਉਸ ਪਿੰਡ ਨੂੰ 10 ਲੱਖ ਰੁਪਏ ਗ੍ਰਾਂਟ ਆਇਆ ਕਰੂਗੀ। ਯਾਰ, ਜਨਤਾ ਦਾ ਰਾਜ ਹੋਣਾ, ਤੁਹਾਡਾ ਰਾਜ ਹੋਣਾ ਹੈ। ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਨਹੀਂ ਹੋਣੀ, ਕੋਈ ਤੁਹਾਨੂੰ ਹੱਥ ਨਹੀਂ ਲਾ ਸਕਦਾ, ਕੋਈ ਅਫਸਰ ਤੁਹਾਨੂੰ ਤੰਗ ਨਹੀਂ ਕਰੂਗਾ, ਕੋਈ ਮਹਿਕਮੇ ਵਾਲਾ ਤੰਗ ਨਹੀਂ ਕਰ ਸਕਦਾ। ਅਕਾਲੀ ਦਲ ਦਾ ਰਾਜ ਮਤਲਬ ਲੋਕਾਂ ਦਾ ਰਾਜ। ਇਸ ਕਰਕੇ ਆਓ ਇੰਨਾ ਦਿੱਲੀ ਵਾਲਿਆਂ ਨੂੰ ਭਜਾਈਏ ਜੇ ਪੰਜਾਬ ਬਚਾਉਣਾ ਹੈ। ਫੈਸਲਾ ਕਰ ਲਓ, ਆਹ ਸਾਲ ਨਾ ਸੌਣਾ ਨਾ ਸੌਣ ਦੇਣਾ, ਆਪਾਂ ਡਟ ਕੇ ਲੱਗ ਜਾਣਾ ਹੈ ਤੇ ਆਪਾਂ ਲੈ ਕੇ ਆਉਣਾ ਪੰਜਾਬ ਨੂੰ ਬਚਾਉਣ ਵਾਸਤੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਹੈ। ਤੇ ਝੰਡੇ ਝੂਲ ਕੇ ਦਿਖਾਓ ਕਿੰਨਾ ਜੋਸ਼ ਹੈ ਤੁਹਾਡੇ 'ਚ। ਮੈਂ ਪੁੱਛਣਾ ਚਾਹਣਾ, ਕਿਹੜੀ ਪਾਰਟੀ ਨੂੰ ਪੰਜਾਬ ਲਿਆਉਂਗੇ? ਕਿਹੜੀ ਪਾਰਟੀ ਨੂੰ ਲੈ ਕੇ ਆਉਂਗੇ? ਕਿਹੜੀ ਪਾਰਟੀ ਨੂੰ ਲੈ ਕੇ ਆਉਂਗੇ? ਕਿੰਨਾਂ ਨੂੰ ਪੰਜਾਬ ਚੋਂ ਭਜਾਉਂਗੇ? ਕਿੰਨਾਂ ਨੂੰ ਪੰਜਾਬ ਭਜਾਉਂਗੇ? ਕਹੋ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਨੂੰ। ਕਿੰਨਾਂ ਨੂੰ ਪੰਜਾਬ ਭਜਾਉਂਗੇ? ਵਾਹਿਗੁਰੂ ਜੀ ਕਾ ਖਾਲਸਾ। ਤੇ ਵੱਡੀ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਯਾਰ, ਰਣੀਕੇ ਸਾਹਿਬ, ਮੈਂ ਦੱਸਾਂ, ਮੈਂ ਤਾਂ ਮੱਥਾ ਟੇਕਦਾ ਹੁੰਦਾ ਮੇਰੇ ਬਾਪੂ ਜੀ ਨਾਲ। ਸਹੀ ਮਾਇਨੇ ਤੇ ਆਹ ਪਰਿਵਾਰ ਹੈ, ਇਹਨਾਂ ਕਰਕੇ ਅਕਾਲੀ ਦਲ ਖੜਾ ਹੈ। ਮੈਂ ਤੁਹਾਨੂੰ ਦੱਸਾਂ, ਇਹ ਜਿਹੇ ਪਰਿਵਾਰਾਂ ਕਰਕੇ ਨਾ ਡੋਲਣ, ਨਾ ਘਬਰਾਉਣ, ਨਾ ਫਿਕਰ ਕਰਨ।